Focus Punjabi ਦੀ ਟੀਮ ਇਸ ਵਕਤ ਕੋਟਲੀ ਥਾਨ ਸਿੰਘ ਮੌਜੂਦ ਹੈ। ਦੱਸ ਦਈਏ ਕਿ ਇੱਥੇ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਨਗਰ ਕੀਰਤਨ ਸਜਾਇਆ ਗਿਆ ਹੈ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਮੌਜੂਦ ਹਨ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਐਮਐਲਏ ਸਾਹਿਬ, ਮੈਂ ਦੇਖ ਰਿਹਾ ਕਿ ਬਹੁਤ ਸਾਰੀ ਰੂਹਾਨੀਅਤ ਦੀ ਵਰਖਾ ਹੋ ਰਹੀ ਹੈ ਔਰ ਸੰਗਤ ਬਹੁਤ ਸਾਰੀ 'ਚ ਬਹੁਤ ਸਾਰਾ ਉਤਸ਼ਾਹ ਹੈ, ਖੁਸ਼ੀ ਹੈ। ਕੀ ਮੈਸੇਜ ਹੈ ਸਮੁੱਚੇ ਸਮਾਜ ਨੂੰ, ਕੀ ਮੈਸੇਜ ਹੈ ਨੌਜਵਾਨੀ ਨੂੰ?
ਗੁਰੂ ਰਵਿਦਾਸ ਮਹਾਰਾਜ ਇਸ ਪਵਿੱਤਰ ਧਰਤੀ ਦੇ ਉੱਤੇ ਪੈਦਾ ਹੋਏ ਔਰ ਉਹਨਾਂ ਨੇ ਜਿੱਥੇ ਨਾਮ ਬਾਣੀ ਦਾ ਉਪਦੇਸ਼ ਦੇ ਕੇ ਕੁੱਲ ਲੁਕਾਈ ਨੂੰ ਜਿਹੜਾ ਨਾਮ ਸਿਮਰਨ ਦੇ ਨਾਲ ਜੋੜਿਆ, ਉੱਥੇ ਉਹਨਾਂ ਨੇ ਕ੍ਰਾਂਤੀਕਾਰੀ ਆਪਣੇ ਵਿਚਾਰ ਦੇ ਕੇ ਸਮਾਜ ਨੂੰ ਇਕੱਠਿਆਂ ਕਰਨ ਦੇ ਲਈ ਔਰ ਦੇਸ਼ ਦੀ ਸੱਤਾ ਤੇ ਰਾਜ ਸ਼ਕਤੀ ਨੂੰ ਪ੍ਰਾਪਤ ਕਰਨ ਦੇ ਲਈ ਵੀ ਉਹਨਾਂ ਨੇ ਸਾਨੂੰ ਬਹੁਤ ਵੱਡਾ ਪੈਗਾਮ ਦਿੱਤਾ ਹੈ, ਕਿਉਂਕਿ ਇਸ ਦੇਸ਼ ਦੇ ਅੰਦਰ ਸਾਨੂੰ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਇਸ ਮੁਲਕ ਦੇ ਅੰਦਰ ਜਿਹੜਾ ਉਹ ਪਛਾੜ ਕੇ ਰੱਖਿਆ ਗਿਆ। ਇਸ ਕਰਕੇ ਗੁਰੂ ਨਾਨਕ ਸਾਹਿਬ ਧਰਤੀ ਤੇ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਕਬੀਰ ਸਾਹਿਬ ਆਏ, ਦਾਦੂ ਸਾਹਿਬ ਆਏ ਔਰ ਗੁਰੂ ਰਵਿਦਾਸ ਮਹਾਰਾਜ ਜਿਹੜੇ ਉਹ ਪੈਦਾ ਹੋਏ ਔਰ ਉਹਨਾਂ ਨੇ ਹੱਕ ਤੇ ਸੱਚ ਦੀ ਲੜਾਈ ਜਿਹੜੀ ਆ ਇਸ ਮਨੁੱਖਤਾ ਦੇ ਵਾਸਤੇ, ਲੋਕਾਂ ਦੇ ਵਾਸਤੇ, ਇਸ ਸਮੁੱਚੇ ਦੇਸ਼ ਦੇ ਅੰਦਰ ਲੜੀ ਕਿ ਇਸ ਦੇਸ਼ ਦੇ ਅੰਦਰ ਦੁਨੀਆ ਦੇ ਉੱਤੇ ਕੋਈ ਜਾਤ ਪਾਤ ਨਾ ਹੋਵੇ, ਛੂਆਛਾਤ ਨਾ ਹੋਵੇ, ਕੋਈ ਵੈਰ ਵਿਰੋਧ ਨਾ ਹੋਵੇ, ਸਾਰੇ ਲੋਕ ਜਿਹੜੇ ਆ ਉਹ ਇਸ ਦੇਸ਼ ਦੇ ਅੰਦਰ, ਸਮਾਜ ਦੇ ਅੰਦਰ ਅਮਨ ਅਮਾਨ ਦੇ ਨਾਲ ਜਿਹੜਾ ਉਹ ਰਹਿਣ। ਸੋ ਇਹ ਸਾਡੇ ਗੁਰੂਆਂ ਦਾ ਉਪਦੇਸ਼ ਸੀ ਔਰ ਅੱਜ ਉਹਨਾਂ ਦਾ ਜਿਹੜਾ ਗੁਰਪੁਰਬ ਜਿਹੜਾ ਉਹ ਹਮੇਸ਼ਾ ਦੀ ਤਰ੍ਹਾਂ ਪਿੰਡ ਕੋਟਲੀ ਥਾਨ ਸਿੰਘ ਦੀਆਂ ਸੰਗਤਾਂ ਜਿਹੜੀਆਂ, ਮੇਰਾ ਇਹ ਪਿੰਡ ਵੀ ਹੈ, ਆਪਣੇ ਪਿੰਡ ਦੇ ਵਿੱਚ ਮੈਂ ਅੱਜ ਇਹਨਾਂ ਲੋਕਾਂ ਦੀ ਬਦੌਲਤ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਵਿਧਾਇਕ ਚੁਣ ਕੇ ਗਿਆ। ਸੋ ਅੱਜ ਮੈਂ ਸਮੁੱਚੀ ਸੰਗਤ ਦੇ ਨਾਲ, ਸਮੁੱਚੇ ਭਾਈਚਾਰੇ ਦੇ ਨਾਲ, ਸਮੁੱਚੇ ਪਿੰਡ ਵਾਸੀਆਂ ਦੇ ਨਾਲ ਇਹਨਾਂ ਖੁਸ਼ੀਆਂ ਨੂੰ ਸਾਂਝੀਆਂ ਕਰ ਰਿਹਾ ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਕਹਿਣਾ ਚਾਹਨਾ ਕਿ ਆਓ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਤੇ ਚੱਲੀਏ, ਉਹਨਾਂ ਦੇ ਉਪਦੇਸ਼ ਨੂੰ, ਉਹਨਾਂ ਦੇ ਕਰਮ ਤੇ ਧਰਮ ਨੂੰ ਜਿਹੜਾ ਉਹ ਕੁੱਲ ਲੁਕਾਈ ਦੇ ਦੁਨੀਆ ਤੱਕ ਲੈ ਕੇ ਜਾਈਏ, ਤਾਂ ਕਿ ਇਹ ਬੇਗਮਪੁਰਾ ਸ਼ਹਿਰ ਜਿਹੜਾ ਆ ਉਹ ਇੱਥੇ ਵਸੇ, ਇੱਥੇ ਕੋਈ ਜਾਤ ਨਾ ਹੋਵੇ, ਕੋਈ ਪਾਤ ਨਾ ਹੋਵੇ, ਲੋਕ ਬੇਖੌਫ ਹੋ ਕੇ ਜਿਹੜੀ ਆ ਉਹ ਆਪਣੀ ਜ਼ਿੰਦਗੀ ਜਿਹੜੀ ਆ ਬਤੀਤ ਕਰਨ। ਸੋ ਅੱਜ ਸਮਾਜ ਦੇ ਅੰਦਰ ਸਾਨੂੰ ਵੀ ਬਹੁਤ ਕੁਝ ਕਰਨ ਦੀ ਲੋੜ ਹੈ। ਅਸੀਂ ਵੀ ਸਮਾਜ ਦੇ ਅੰਦਰ ਇਹ ਉਸ ਕ੍ਰਾਂਤੀਕਾਰੀ ਰਹਿਬਰ ਦੀ ਬਦੌਲਤ ਜੇ ਅੱਜ ਸਾਡੇ ਕੋਲ ਕੋਈ ਸ਼ਕਤੀ ਹੈ, ਜੇ ਅੱਜ ਅਸੀਂ ਕਿਸੇ ਪ੍ਰਭਾਵ ਦੇ ਅੰਦਰ ਆ, ਸਮਾਜ ਦੇ ਅੰਦਰ ਕੋਈ ਨਾਂ, ਰੁਤਬਾ ਤੇ ਥਾਂ ਰੱਖਦੇ ਆ, ਤਾਂ ਸਾਡੀਆਂ ਇਹ ਡਿਊਟੀਆਂ ਬਣਦੀਆਂ ਨੇ, ਸਾਡੀ ਇਹ ਡਿਊਟੀ ਬਣਦੀ ਹੈ ਕਿ ਅਸੀਂ ਗੁਰੂ ਰਵਿਦਾਸ ਜੀ ਦਾ ਮਿਸ਼ਨ, ਉਹਨਾਂ ਦੀਆਂ ਸਿੱਖਿਆਵਾਂ ਨੂੰ ਜਿਹੜਾ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਈਏ। ਸੋ ਮੈਂ ਆਪਣੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਕਿ ਹਜ਼ਾਰਾਂ ਸੰਗਤਾਂ ਜਿਹੜੀਆਂ ਉਹ ਸ਼ਾਮਲ ਹੋਈਆਂ ਔਰ ਮੈਂ ਵੀ ਸੋਚਿਆ ਕਿਤੇ ਮੈਂ ਇਹਨਾਂ ਖੁਸ਼ੀਆਂ ਤੋਂ ਕਿਤੇ ਵਾਂਝਾ ਨਾ ਰਹਿ ਜਾਵਾਂ। ਸੋ ਅੱਜ ਬਹੁਤ ਸਾਰੇ ਰੁਝੇਵੇਂ ਹੁੰਦੇ ਨੇ, ਤੁਹਾਨੂੰ ਪਤਾ ਇਲਾਕੇ ਦੇ, ਸੋ ਮੈਂ ਪਿੰਡ ਵਿੱਚ ਆਉਣਾ ਜਿਹੜਾ ਉਹ ਹਮੇਸ਼ਾ ਮੁਨਾਸਬ ਸਮਝਦਾ ਔਰ ਸਾਰਿਆਂ ਨੂੰ ਮਿਲ ਰਿਹਾ। ਸਾਰਿਆਂ ਨੇ ਮੈਨੂੰ ਬਹੁਤ ਮੁਹੱਬਤ ਤੇ ਪਿਆਰ ਦਿੱਤਾ ਔਰ ਮੈਨੂੰ ਮਾਣ ਬਖਸ਼ਿਆ। ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਆਓ ਗੁਰੂ ਰਵਿਦਾਸ ਮਹਾਰਾਜ ਦੇ ਸੁਪਨਿਆਂ ਨੂੰ ਸਾਕਾਰ ਕਰੀਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਬਹੁਤ।